ਔਰ ਮੈਂ ਇਹ ਸਮਝਦਾ ਕਿ ਇਸ ਗਠਬੰਧਨ ਤੋਂ ਮੀਡੀਆ ਇੱਕ ਐਸਾ ਮਾਧਿਅਮ ਆ, ਅਵੇਅਰ ਕਰਨਾ ਜ਼ਰੂਰੀ ਆ, ਚਾਹੇ ਅਸੀਂ ਗਲਤ ਕਰੀਏ ਸਾਡੇ ਬਾਰੇ ਵੀ ਕਰੋ, ਪਰ ਜੇ ਉਹ ਕਰਦੇ ਆ ਤਾਂ ਉਹਨਾਂ ਬਾਰੇ ਵੀ ਕਰੋ। ਔਰ ਜਿਸ ਤਰ੍ਹਾਂ ਨਾਲ ਇਹ ਮੀਡੀਆ ਦੇ ਉੱਪਰ ਵੀ ਇੱਥੇ ਜ਼ੁਲਮ ਹੋ ਰਿਹਾ ਮੈਂ ਦੇਖਦਾ, ਤੇ ਜਿਸ ਤਰ੍ਹਾਂ ਉਹ ਧਮਕਾਉਂਦੇ ਆ, ਜਿਸ ਤਰ੍ਹਾਂ ਦੀ ਗੱਲ ਹੁੰਦੀ ਆ, ਇਹ ਵੀ ਬੜੀ ਮੰਦਭਾਗੀ ਗੱਲ ਆ, ਬਹੁਤ ਬੁਰਾ। ਔਰ ਜਿਸ ਤਰ੍ਹਾਂ ਕੇਬਲ ਦਾ ਨੈਟਵਰਕ ਖੋਹਣ ਲੱਗੇ ਹੋਏ ਆ ਤੇ ਬਿਨਾਂ ਗੱਲਬਾਤ ਤੋਂ ਹੀ ਉਹ ਮੇਰਾ ਖਿਆਲ ਆ ਵੀ 8-10 ਹਜ਼ਾਰ ਕਰੋੜ ਦਾ ਤਾਂ ਬੰਦਾ ਹੋਊਗਾ ਜੇ ਹੋਊਗਾ, ਉਹਦੇ ਤੇ ਚੈਨੀ ਚੋਰੀ ਦਾ ਵੀ ਕੇਸ ਬਣਾਤਾ, ਹੋਰ ਵੀ 10 ਮੁਕੱਦਮੇ ਦਰਜ ਕਰਤੇ। ਜਿਹੜਾ ਇਹ ਇਹਨਾਂ ਨੇ ਕੰਮ ਫੜਿਆ ਹੋਇਆ ਆ, ਪੁਲਿਸ ਇੱਕ ਜਗ੍ਹਾ ਹੀ ਇਹਨਾਂ ਦੇ ਹੱਥ ਆਈ ਹੈ, ਤੇ ਇਸ ਲਈ ਇਹ ਜਨਤਾ ਦੇ ਵਿੱਚ ਗੱਲ ਜਾਣੀ ਚਾਹੀਦੀ ਹੈ ਔਰ ਜ਼ਰੂਰ ਇਹਨਾਂ ਨੂੰ ਐਕਸਪੋਜ਼ ਕਰਨਾ ਚਾਹੀਦਾ। ਔਰ ਮੈਂ ਇਹ ਸਮਝਦਾ ਕਿ ਇਸ ਗਠਬੰਧਨ ਤੋਂ ਮੀਡੀਆ ਇੱਕ ਐਸਾ ਮਾਧਿਅਮ ਆ, ਅਵੇਅਰ ਕਰਨਾ ਜ਼ਰੂਰੀ ਆ, ਚਾਹੇ ਅਸੀਂ ਗਲਤ ਕਰੀਏ ਸਾਡੇ ਬਾਰੇ ਵੀ ਕਰੋ, ਪਰ ਜੇ ਉਹ ਕਰਦੇ ਆ ਤਾਂ ਉਹਨਾਂ ਬਾਰੇ ਵੀ ਕਰੋ। ਔਰ ਜਿਸ ਤਰ੍ਹਾਂ ਨਾਲ ਇਹ ਮੀਡੀਆ ਦੇ ਉੱਪਰ ਵੀ ਇੱਥੇ ਜ਼ੁਲਮ ਹੋ ਰਿਹਾ ਮੈਂ ਦੇਖਦਾ, ਤੇ ਜਿਸ ਤਰ੍ਹਾਂ ਉਹ ਧਮਕਾਉਂਦੇ ਆ, ਜਿਸ ਤਰ੍ਹਾਂ ਦੀ ਗੱਲ ਹੁੰਦੀ ਆ, ਇਹ ਵੀ ਬੜੀ ਮੰਦਭਾਗੀ ਗੱਲ ਆ, ਬਹੁਤ ਬੁਰਾ। ਔਰ ਜਿਸ ਤਰ੍ਹਾਂ ਕੇਬਲ ਦਾ ਨੈਟਵਰਕ ਖੋਹਣ ਲੱਗੇ ਹੋਏ ਆ ਤੇ ਬਿਨਾਂ ਗੱਲਬਾਤ ਤੋਂ ਹੀ ਉਹ ਮੇਰਾ ਖਿਆਲ ਆ ਵੀ 8-10 ਹਜ਼ਾਰ ਕਰੋੜ ਦਾ ਤਾਂ ਬੰਦਾ ਹੋਊਗਾ ਜੇ ਹੋਊਗਾ, ਉਹਦੇ ਤੇ ਚੈਨੀ ਚੋਰੀ ਦਾ ਵੀ ਕੇਸ ਬਣਾਤਾ, ਹੋਰ ਵੀ 10 ਮੁਕੱਦਮੇ ਦਰਜ ਕਰਤੇ। ਜਿਹੜਾ ਇਹ ਇਹਨਾਂ ਨੇ ਕੰਮ ਫੜਿਆ ਹੋਇਆ ਆ, ਪੁਲਿਸ ਇੱਕ ਜਗ੍ਹਾ ਹੀ ਇਹਨਾਂ ਦੇ ਹੱਥ ਆਈ ਹੈ, ਤੇ ਇਸ ਲਈ ਇਹ ਜਨਤਾ ਦੇ ਵਿੱਚ ਗੱਲ ਜਾਣੀ ਚਾਹੀਦੀ ਹੈ ਔਰ ਜ਼ਰੂਰ ਇਹਨਾਂ ਨੂੰ ਐਕਸਪੋਜ਼ ਕਰਨਾ ਚਾਹੀਦਾ। ਔਰ ਮੈਂ ਇਹ ਸਮਝਦਾ ਕਿ ਇਸ ਗਠਬੰਧਨ ਤੋਂ ਮੀਡੀਆ ਇੱਕ ਐਸਾ ਮਾਧਿਅਮ ਆ, ਅਵੇਅਰ ਕਰਨਾ ਜ਼ਰੂਰੀ ਆ, ਚਾਹੇ ਅਸੀਂ ਗਲਤ ਕਰੀਏ ਸਾਡੇ ਬਾਰੇ ਵੀ ਕਰੋ, ਪਰ ਜੇ ਉਹ ਕਰਦੇ ਆ ਤਾਂ ਉਹਨਾਂ ਬਾਰੇ ਵੀ ਕਰੋ। ਔਰ ਜਿਸ ਤਰ੍ਹਾਂ ਨਾਲ ਇਹ ਮੀਡੀਆ ਦੇ ਉੱਪਰ ਵੀ ਇੱਥੇ ਜ਼ੁਲਮ ਹੋ ਰਿਹਾ ਮੈਂ ਦੇਖਦਾ, ਤੇ ਜਿਸ ਤਰ੍ਹਾਂ ਉਹ ਧਮਕਾਉਂਦੇ ਆ, ਜਿਸ ਤਰ੍ਹਾਂ ਦੀ ਗੱਲ ਹੁੰਦੀ ਆ, ਇਹ ਵੀ ਬੜੀ ਮੰਦਭਾਗੀ ਗੱਲ ਆ, ਬਹੁਤ ਬੁਰਾ। ਔਰ ਜਿਸ ਤਰ੍ਹਾਂ ਕੇਬਲ ਦਾ ਨੈਟਵਰਕ ਖੋਹਣ ਲੱਗੇ ਹੋਏ ਆ ਤੇ ਬਿਨਾਂ ਗੱਲਬਾਤ ਤੋਂ ਹੀ ਉਹ ਮੇਰਾ ਖਿਆਲ ਆ ਵੀ 8-10 ਹਜ਼ਾਰ ਕਰੋੜ ਦਾ ਤਾਂ ਬੰਦਾ ਹੋਊਗਾ ਜੇ ਹੋਊਗਾ, ਉਹਦੇ ਤੇ ਚੈਨੀ ਚੋਰੀ ਦਾ ਵੀ ਕੇਸ ਬਣਾਤਾ, ਹੋਰ ਵੀ 10 ਮੁਕੱਦਮੇ ਦਰਜ ਕਰਤੇ। ਜਿਹੜਾ ਇਹ ਇਹਨਾਂ ਨੇ ਕੰਮ ਫੜਿਆ ਹੋਇਆ ਆ, ਪੁਲਿਸ ਇੱਕ ਜਗ੍ਹਾ ਹੀ ਇਹਨਾਂ ਦੇ ਹੱਥ ਆਈ ਹੈ, ਤੇ ਇਸ ਲਈ ਇਹ ਜਨਤਾ ਦੇ ਵਿੱਚ ਗੱਲ ਜਾਣੀ ਚਾਹੀਦੀ ਹੈ ਔਰ ਜ਼ਰੂਰ ਇਹਨਾਂ ਨੂੰ ਐਕਸਪੋਜ਼ ਕਰਨਾ ਚਾਹੀਦਾ। ਔਰ ਮੈਂ ਇਹ ਸਮਝਦਾ ਕਿ ਇਸ ਗਠਬੰਧਨ ਤੋਂ ਮੀਡੀਆ ਇੱਕ ਐਸਾ ਮਾਧਿਅਮ ਆ, ਅਵੇਅਰ ਕਰਨਾ ਜ਼ਰੂਰੀ ਆ, ਚਾਹੇ ਅਸੀਂ ਗਲਤ ਕਰੀਏ ਸਾਡੇ ਬਾਰੇ ਵੀ ਕਰੋ, ਪਰ ਜੇ ਉਹ ਕਰਦੇ ਆ ਤਾਂ ਉਹਨਾਂ ਬਾਰੇ ਵੀ ਕਰੋ। ਔਰ ਜਿਸ ਤਰ੍ਹਾਂ ਨਾਲ ਇਹ ਮੀਡੀਆ ਦੇ ਉੱਪਰ ਵੀ ਇੱਥੇ ਜ਼ੁਲਮ ਹੋ ਰਿਹਾ ਮੈਂ ਦੇਖਦਾ, ਤੇ ਜਿਸ ਤਰ੍ਹਾਂ ਉਹ ਧਮਕਾਉਂਦੇ ਆ, ਜਿਸ ਤਰ੍ਹਾਂ ਦੀ ਗੱਲ ਹੁੰਦੀ ਆ, ਇਹ ਵੀ ਬੜੀ ਮੰਦਭਾਗੀ ਗੱਲ ਆ, ਬਹੁਤ ਬੁਰਾ। ਔਰ ਜਿਸ ਤਰ੍ਹਾਂ ਕੇਬਲ ਦਾ ਨੈਟਵਰਕ ਖੋਹਣ ਲੱਗੇ ਹੋਏ ਆ ਤੇ ਬਿਨਾਂ ਗੱਲਬਾਤ ਤੋਂ ਹੀ ਉਹ ਮੇਰਾ ਖਿਆਲ ਆ ਵੀ 8-10 ਹਜ਼ਾਰ ਕਰੋੜ ਦਾ ਤਾਂ ਬੰਦਾ ਹੋਊਗਾ ਜੇ ਹੋਊਗਾ, ਉਹਦੇ ਤੇ ਚੈਨੀ ਚੋਰੀ ਦਾ ਵੀ ਕੇਸ ਬਣਾਤਾ, ਹੋਰ ਵੀ 10 ਮੁਕੱਦਮੇ ਦਰਜ ਕਰਤੇ। ਜਿਹੜਾ ਇਹ ਇਹਨਾਂ ਨੇ ਕੰਮ ਫੜਿਆ ਹੋਇਆ ਆ, ਪੁਲਿਸ ਇੱਕ ਜਗ੍ਹਾ ਹੀ ਇਹਨਾਂ ਦੇ ਹੱਥ ਆਈ ਹੈ, ਤੇ ਇਸ ਲਈ ਇਹ ਜਨਤਾ ਦੇ ਵਿੱਚ ਗੱਲ ਜਾਣੀ ਚਾਹੀਦੀ ਹੈ ਔਰ ਜ਼ਰੂਰ ਇਹਨਾਂ ਨੂੰ ਐਕਸਪੋਜ਼ ਕਰਨਾ ਚਾਹੀਦਾ।